ਸੋਨਾਲੀਕਾ ਲੈ ਕੇ ਆਇਆ DI 50 ਤੇ ਦੇਖਣ ਨੂੰ ਲੱਗਦਾ ਉਸ ਨੂੰ ਆਮ ਜਿਹਾ ਟਰੈਕਟਰ, ਪਰ ਆਮ ਨਹੀਂ ਹੈਗਾ। ਇਹਦੇ ਵਿੱਚ ਬਾਹਲੀਆਂ ਚੀਜ਼ਾਂ ਨੇ ਜਿਹੜੀਆਂ ਇਹਨੂੰ ਖਾਸ ਬਣਾਉਂਦੀਆਂ ਨੇ। ਬਾਕੀ ਚਮਕੌਰ ਸਿੰਘ ਜੀ ਆਪਣੇ ਨਾਲ ਆ, ਦੱਸਿਓ ਜੀ ਕੀ ਕੀ ਚੀਜ਼ਾਂ ਨੇ ਤੇ ਮਾਡਲ ਮੂਡਲ ਕਿੰਨਾ ਇਹ?
ਇਹ ਮਾਡਲ 2016 ਜੀ।
ਹਾਂਜੀ।
ਸੋਨਾਲੀਕਾ 50 ਜੀ RX।
ਠੀਕ ਹੈ।
2016 ਮਾਡਲ ਜੀ।
ਹਾਂਜੀ।
ਤੇ ਇਹ ਬੰਦ ਹਿੱਸੇ ਵਾਲਾ ਜੀ, ਮੂਹਰਲਾ ਹਿੱਸਾ ਇਹ 4 ਵੀਲ ਦੇ ਵਿੱਚ ਹੈ ਜੀ।
4 ਵੀਲ ਡਰਾਈਵ ਦੇ ਵਿੱਚ ਆ, ਮੂਹਰਲਾ ਹਿੱਸਾ ਬੰਦ ਆ।
ਹਾਂਜੀ, ਇਹਦੇ 'ਚ ਮਤਲਬ ਨਾ ਗਾਰਾ ਵਗੈਰਾ ਕੁਝ ਨਹੀਂ ਪੈਂਦਾ ਜੀ।
ਠੀਕ ਹੈ, ਗਾਰਾ ਜਿਵੇਂ ਕਹਿ ਦਈਏ ਮੂਹਰਲੀਆਂ ਹੱਬਾਂ 'ਚ ਵੀ ਨਹੀਂ ਪੈਂਦਾ ਤੇ ਗਾਰਾ ਡਰਾਈਵਰ ਤੇ ਵੀ ਨਹੀਂ ਪੈਂਦਾ। ਏਸੀ ਵਾਲਾ ਕੈਬਨ ਵੀ ਲੱਗਿਆ ਵਾ। ਬੜਾ ਖਾਸ ਬਣਾਉਂਦੀ ਆ ਬਾਕੀ ਸੋਨਾਲੀਕਾ ਨਾਲੋਂ। ਉਹ ਤਾਂ ਇੱਥੇ ਜਿਵੇਂ ਕਹਿ ਦਈਏ ਕੈਮਰੇ ਵਾਲਾ ਬਾਈ ਸਾਥੋਂ ਪਹਿਲਾਂ ਪਹੁੰਚ ਗਿਆ। ਤੇ ਦੱਸਿਓ ਚਮਕੌਰ ਸਿੰਘ ਜੀ।
ਹਾਂਜੀ, ਇਹ ਵੀਰ ਜੀ ਮੋਟੀਆਂ ਹੱਬਾਂ ਵਾਲਾ।
ਠੀਕ ਹੈ।
ਐਕਸਪੋਰਟ ਮਾਡਲ ਆ ਇਹ।
ਐਕਸਪੋਰਟ ਮਾਡਲ ਆ।
ਮਾਡਲ ਹੈ।
ਤੇ ਆਹ ਚੀਜ਼ ਦਾ ਵੀ ਬੜਾ ਫਰਕ ਹੈ ਇਹਦਾ ਬਾਕੀ ਸੋਨਾਲੀਕਾ ਨਾਲੋਂ। ਹੁੱਕ ਦੇਖੋ ਕਿੱਥੇ ਲੱਗੀ ਵੀ ਆ। ਤੇ ਬਾਕੀ ਜਿਹੜੀਆਂ ਲਿਫਟ ਵਾਲੀਆਂ ਆਰਮਾਂ ਨੇ ਦੋਨੇ ਪਾਸੇ, ਇਧਰਲੇ ਪਾਸੇ ਮਾਰ ਕੈਮਰਾ, ਆਰਮਾਂ ਬਾਹਲੀਆਂ ਮੋਟੀਆਂ ਲੱਗੀਆਂ ਬਣੀਆਂ, ਜਿਵੇਂ ਕਿ ਲਿਫਟ ਕਪੈਸਿਟੀ ਵੀ ਬਾਕੀਆਂ ਨਾਲੋਂ ਵੱਧ ਹੈ ਜੀ।
ਸਾਰੇ ਢਾਂਚੇ ਦੇ ਫਰਕ ਹੈ ਵੀਰ ਜੀ ਇਹ।
ਬਾਹਰਲਾ ਐਕਸਪੋਰਟ ਮਾਡਲ ਆ ਜੀ ਇਹ। ਚਾਰ ਡਿਸਟ੍ਰੀਬਿਊਟਰ ਇਧਰਲੇ ਪਾਸੇ ਨੇ ਤੇ ਪੰਜਵਾਂ ਆਹ ਲੱਗਿਆ ਵਾ। ਪੰਜ ਤਾਂ ਡਿਸਟ੍ਰੀਬਿਊਟਰ ਹੀ ਲੱਗੇ ਵੇ ਆ, ਕਹਿਣ ਨੂੰ ਹੀ 50 ਦਾ ਹੈ ਤਾਂ ਜਹਾਜ਼ ਹੀ ਆ ਟਰੈਕਟਰ ਇਹ। ਸਾਰਾ ਟਰੈਕਟਰ ਓਰੀਜਨਲ ਪਿਆ, 16 ਮਾਡਲ ਦੇ ਵਿੱਚ ਆ, ਪੰਜਾਬ ਨੰਬਰ ਦੇ ਵਿੱਚ ਆ। ਤੇ ਜੇ ਮੂਹਰਲੀਆਂ ਹੱਬਾਂ ਦੀ ਗੱਲ ਕਰੀਏ, ਬਹੁਤ ਟਰੈਕਟਰਾਂ ਦੀਆਂ ਮਗਰਲੀਆਂ ਹੱਬਾਂ ਇੰਨੀਆਂ ਮੋਟੀਆਂ ਹੁੰਦੀਆਂ ਜਿੰਨੀਆਂ ਦੀਆਂ ਮੂਹਰਲੀਆਂ ਮੋਟੀਆਂ। ਨਵਾਂ ਟਰੈਕਟਰ ਪਿਆ, ਕਿੰਨੇ ਦਾ ਦੇਣਾ ਜੀ ਇਹ?
ਇਹ ਟਰੈਕਟਰ ਦੇ ਦਾਂਗੇ ਜੀ 5.5 ਲੱਖ ਦਾ।
5.5 ਲੱਖ ਦਾ ਟਰੈਕਟਰ ਲੈ ਜਿਓ। ਚਮਕੌਰ ਸਿੰਘ ਜੀ ਦਾ ਨੰਬਰ ਆਪਾਂ ਲਾਤਾ ਸਕਰੀਨ ਤੇ। ਪਿੰਡ ਹੈਗਾ ਸਿੰਬੜੋ, ਜ਼ਿਲ੍ਹਾ ਹੈਗਾ ਪਟਿਆਲਾ, ਰੋਡ ਹੈਗਾ ਭਾਦਸੋਂ ਵਾਲਾ।